ਸਤਿ ਸ੍ਰੀ ਅਕਾਲ ਬੱਚਿਓ। ਵੇਖੋ ਲਾਲ ਗੱਡੀ ਪਾਣੀ ਦੇ ਵਿੱਚੋਂ ਕਿਵੇਂ ਲੰਘ ਰਹੀ ਏ, ਵੇਖੋ। ਵਾਓ ਬੱਚਿਓ, ਬਹੁਤ ਵਧੀਆ ਬੱਚਿਓ, ਵਾਹ। ਓਏ ਪਾਣੀ ਦੇ ਵਿੱਚੋਂ ਨਿਕਲ ਗਈ, ਨਿਕਲ ਗਈ, ਨਿਕਲ ਗਈ। ਉਹ ਫਿਰ ਬੈਕ ਤੁਰ ਗਈ, ਉਹ ਨਿਕਲ ਗਈ ਬੈਕ, ਉਹ ਪਾਣੀ 'ਚ ਡੁੱਬ ਗਈ ਗੱਡੀ ਲਾਲ। ਬੱਚਿਓ ਡੁੱਬ ਗਈ, ਦੂਜੀ ਗੱਡੀ ਲਿਆਓ। ਓਏ ਸ਼ੂ ਸ਼ੂ ਸ਼ੂ, ਚਲੋ ਚਲੋ ਚਲੋ। ਉਹ ਇਹ ਵੀ ਫਸ ਗਈ। ਅਰੇ ਇਹਨੂੰ ਵੀ ਫਸ ਗਈ ਬਈ, ਦੂਜੀ ਲਿਆਓ ਬੱਚਿਓ। ਓਏ ਹਰੀ ਗੱਡੀ ਇਹ ਸਭ ਨੂੰ ਬਾਹਰ ਕੱਢ ਦੇਗੀ। ਹੈਂ, ਇਹ ਵੀ ਫਸ ਗਈ ਬੱਚਿਓ। ਚਿੱਟੀ ਆ ਗਈ ਵਾਈਟ ਕਲਰ ਦੀ। ਉਹ ਇਹ ਤੇ ਸਾਰੀਆਂ ਫਸ ਗਈਆਂ, ਹੁਣ ਇਹਨਾਂ ਨੂੰ ਕੱਢੇਗਾ ਕੌਣ? ਓਏ ਦੂਜੀ ਲੈ ਕੇ ਆਓ ਪੀਲੀ। ਹੋ ਹੋ, ਇਹ ਸ਼ਾਇਦ ਕੱਢ ਦੇ। ਉਹ ਵੀ ਫਸ ਗਈ। ਉਹ ਓਏ ਹੋਏ, ਪੀਲੀ ਨੇ ਬਹੁਤ ਜ਼ੋਰ ਮਾਰ ਕੇ ਸਾਰੀਆਂ ਗੱਡੀਆਂ ਬਾਹਰ ਕੱਢਤੀਆਂ। ਵਾਓ ਬੱਚਿਓ, ਸਤਿ ਸ੍ਰੀ ਅਕਾਲ, ਸਭ ਹੱਸਦੇ ਰਹੋ।